आपका एनालाइजर विथ स्टरर है। ये आपका पूरा सिस्टम है कलेक्शन, ये मोबाइल ऐप से कनेक्ट होता है।
ये गाय की मसाज ब्रश है, काउ मसाज ब्रश है, ये ऑटोमेटिक है। इसके जब
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ P D F A ਮੇਲੇ ਦੇ ਵਿੱਚ, ਜਿਹੜਾ ਕਿ ਸ਼ਹਿਰ ਜਗਰਾਉਂ ਦੇ ਵਿੱਚ ਲੱਗਦਾ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਮੇਲੇ ਦਾ ਪਹਿਲਾ ਭਾਗ ਜਿਹੜਾ ਉਹ ਦਿਖਾਇਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਗੇ ਦਾ ਮੇਲਾ ਜਿਹੜਾ ਉਹ ਦਿਖਾਵਾਂਗੇ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਉਹ ਦਿੱਤੀ ਸੀ ਵੀ ਜਿਹੜੇ ਇਹ ਮੇਲਾ ਹੈ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਿਹੜਾ ਉਹ ਹੁੰਦਾ। ਸੋ ਚੱਲਦੇ ਹਾਂ ਆਪਾਂ ਅੱਗੇ ਦਾ ਤੁਹਾਨੂੰ ਸਾਰਾ ਮੇਲਾ ਉਹ ਦਿਖਾਉਂਦੇ ਹਾਂ। ਬਹੁਤ ਵੱਡਾ ਇਹ ਮੇਲਾ ਲੱਗਦਾ, ਬਹੁਤ ਸਾਰੀਆਂ ਸਟਾਲਾਂ ਇਹ ਮੇਲੇ ਦੇ ਵਿੱਚ ਹੁੰਦੀਆਂ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਅੱਗੇ ਦਾ ਸਾਰਾ ਆਪਾਂ P D F A ਮੇਲਾ ਜ- ਜਿਹੜਾ ਉਹ ਦੇਖਦੇ ਹਾਂ। ਚੱਲਦੇ ਹਾਂ ਆਪਾਂ ਅੱਗਿਓਂ ਸਾਰਾ ਮੇਲਾ ਜਿਹੜਾ ਉਹ ਜਾ ਕੇ ਦੇਖਦੇ ਹਾਂ। ਤੇ ਇੱਥੇ ਅੱਗੇ ਆ ਕੇ ਨਾ ਹਾਲ ਬਣੇ ਹੋਏ ਨੇ, ਤੇ ਇਹ ਹਾਲਾਂ ਦੇ ਵਿੱਚ ਵੀ ਜਿਹੜੀਆਂ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੇ ਇਹ ਆਪਾਂ ਜਾ ਕੇ ਦੇਖਦੇ ਹਾਂ। ਇਹ ਮੇਲਾ ਤਿੰਨ ਦਿਨ ਹੈ, ਅੱਠ, ਨੌ ਅਤੇ ਦਸ ਫਰਵਰੀ ਹੈ ਨਾ। ਬਾਕੀ ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਜਾਣਕਾਰੀ ਜਿਹੜੀ ਉਹ ਦਿੱਤੀ ਸੀ। ਅਠਾਰਵਾਂ P D F A ਮੇਲਾ, ਇਹ ਬਹੁਤ ਵੱਡਾ ਮੇਲਾ ਹੁੰਦਾ ਇਹ ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ। ਤੇ ਇਸ ਤਰ੍ਹਾਂ ਇਹ ਹਾਲ ਦੇ ਵਿੱਚ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ। ਇੱਥੇ ਵੀ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਿਹੜਾ ਸਮਾਨ ਹੈ ਇਹ ਅ, ਹਾਲ ਦੇ ਵਿੱਚ, ਜਿਵੇਂ ਆ ਤੁਸੀਂ ਪੱਖੇ ਦੇਖ ਰਹੇ ਹੋ ਸਾਰੇ, ਇਹ ਵੱਡੇ ਵੱਡੇ ਫਾਰਮਾਂ ਦੇ ਵਿੱਚ ਵਰਤੇ ਜਾਂਦੇ ਨੇ। ਵੱਡੇ ਵੱਡੇ ਫਾਰਮਾਂ ਦੇ ਵਿੱਚ ਇਹ ਪੱਖੇ ਜਿਹੜੇ ਉਹ ਲੱਗਦੇ ਨੇ। ਸਾਰਾ ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ ਇੱਥੇ ਸਮਾਨ ਹੁੰਦਾ। ਬਹੁਤ ਸਾਰੀਆਂ ਇੱਥੇ ਸਟਾਲਾਂ ਨੇਗੀਆਂ ਜਿਹੜੀਆਂ ਪਸ਼ੂਆਂ ਦੇ ਨਾਲ ਸੰਬੰਧਿਤ ਨੇ, ਜਿਵੇਂ ਪਸ਼ੂਆਂ ਦੇ ਨਾਲ ਸੰਬੰਧਿਤ ਦਵਾਈਆਂ ਹੋ ਗਈਆਂ ਜਿਹੜੀਆਂ ਪਸ਼ੂਆਂ ਦੀ ਬਿਮਾਰੀ ਦੇ ਵਿੱਚ ਜਿਹੜੀਆਂ ਉਹ ਵਰਤੀ ਜਾਂਦੀਆਂ ਨੇਗੀਆਂ। ਤੇ ਖਲ ਫੀਡ ਵਾਲੀਆਂ ਵੀ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਇੱਥੇ ਖਲ ਫੀਡ ਵਾਲੀਆਂ ਸਟਾਲਾਂ ਨੇ। ਇਹਨਾਂ ਦੇ ਵਿੱਚ ਸਾਰੀ ਪਸ਼ੂਆਂ ਦੇ ਪ੍ਰੋਡਕਟ ਹੁੰਦੇ ਨੇ, ਦੁੱਧ ਵਧਾਉਣ ਵਾਲੇ ਪ੍ਰੋਡਕਟ ਹੋ ਗਏ ਜਿਵੇਂ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਤੇ ਬਹੁਤ ਜ਼ਿਆਦਾ ਰਸ਼ ਹੁੰਦਾ ਇਹ ਮੇਲੇ ਦੇ ਵਿੱਚ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਇੱਥੇ ਵੀ ਕੁਝ ਕੁ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਸਾਰੀਆਂ ਇਹ ਦਵਾਈਆਂ ਨੇ, ਸਾਰੀਆਂ ਪਸ਼ੂਆਂ ਦੇ ਨਾਲ ਸੰਬੰਧਿਤ ਨੇ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਾਂ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਇਕਵਿਪਮੈਂਟ ਦਿਖਾਏ ਸੀਗੇ ਜਿਹੜੇ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਨੇ, ਤੇ ਇੱਥੇ ਬਹੁਤ ਸਾਰੀਆਂ ਸਟਾਲਾਂ ਨੇ ਲੱਗੀਆਂ ਹੋਈਆਂ ਅ, ਜਿਹੜੀਆਂ ਪਸ਼ੂਆਂ ਦੇ ਨਾਲ ਸੰਬੰਧਿਤ ਦਵਾਈਆਂ ਨੇ ਹਨਾ, ਜਾਂ ਕੁਝ ਹੋਰ ਖਲ ਫੀਡ ਵਾਲੀਆਂ ਸਟਾਲਾਂ ਆਪਾਂ ਨੂੰ ਇੱਥੇ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ ਇਹ ਹਾਲਾਂ ਦੇ ਵਿੱਚ। ਤੇ ਦੋ ਤਿੰਨ ਅ, ਹਾਲ ਜਿਹੜੇ ਇੱਥੇ ਬਣੇ ਹੋਏ ਨੇ ਇਸ ਤਰ੍ਹਾਂ ਹੀ ਬਹੁਤ ਵੱਡੇ ਵੱਡੇ ਹਾਲ ਨੇ, ਤੇ ਸਾਰੇ ਆਪਾਂ ਇਹ ਅੱਜ ਦੇਖਾਂਗੇ ਵੀਡੀਓ ਦੇ ਵਿੱਚ ਹਨਾ, ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਨੇ, ਸਟਾਲਾਂ ਦੇ ਉੱਪਰ ਵੱਖ-ਵੱਖ ਕੰਪਨੀਆਂ ਜਿਹੜੀਆਂ ਆਈਆਂ ਨੇ, ਆਪੋ ਆਪਣੇ ਪ੍ਰੋਡਕਟ ਲੈ ਕੇ, ਆਪੋ ਆਪਣੀਆਂ ਜਿਹੜੀਆਂ ਉਹ ਦਵਾਈਆਂ ਲੈ ਕੇ ਪਹੁੰਚੀਆਂ ਨੇ। ਜਿਹੜੇ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਨੇ ਹਨਾ, ਉਹ ਸਾਰੀ ਜਾਣਕਾਰੀ ਜਿਹੜੀ ਉਹ ਇੱਥੇ ਪ੍ਰਾਪਤ ਕਰ ਰਹੇ ਨੇ। ਅ, ਦੁੱਧ ਬਣਾਉਣ ਵਾਲੇ ਪ੍ਰੋਡਕਟ ਹੋ ਗਏ ਹਨਾ, ਜਾਂ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੀਆਂ ਉਹ ਦਵਾਈਆਂ ਹੋ ਗਈਆਂ, ਇਸ ਤਰ੍ਹਾਂ ਦੀਆਂ ਕੰਪਨੀਆਂ ਇਹ ਹਾਲਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਜਾਂ ਖਲ ਫੀਡ ਵਾਲੀਆਂ ਕੰਪਨੀਆਂ ਦੇਖਣ ਨੂੰ ਮਿਲਣਗੀਆਂ। ਤੇ ਇੱਧਰ ਜਿਵੇਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਖਲ ਫੀਡ ਵਾਲੀਆਂ ਕੰਪਨੀਆਂ ਜਿਹੜੀਆਂ ਆਈਆਂ ਹੋਈਆਂ ਨੇ, ਇਹਨਾਂ ਨੇ ਪ੍ਰੋਡਕਟ ਆਪੋ ਆਪਣੇ ਜਿਹੜੇ ਉਹ ਇੱਥੇ ਰੱਖੇ ਹੋਏ ਨੇ। ਜਿਹੜੇ ਜਿਹੜੇ ਇਹਨਾਂ ਦੇ ਪ੍ਰੋਡਕਟ ਹੁੰਦੇ ਨੇ ਹਨਾ, ਅ, ਜਿਹੜੀ ਜਿਹੜੀ ਕੰਪਨੀ ਇਹਨਾਂ ਦੇ ਪ੍ਰੋਡਕਟ ਬਣਾਉਂਦੀ ਆ, ਉਹ ਸਾਰੇ ਪ੍ਰੋਡਕਟ ਇੱਥੇ ਇਹਨਾਂ ਨੇ ਡਿਸਪਲੇ ਕੀਤੇ ਹੋਏ ਨੇ।
ਸਾਰਾ ਇਹ ਪਸ਼ੂਆਂ ਦੇ ਨਾਲ ਸੰਬੰਧਿਤ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲੂ। ਅਕਾਬ ਕੈਂਟਲ ਫੀਡ ਆ ਇਹ। ਇਸ ਤਰ੍ਹਾਂ ਹੀ ਵੱਖ-ਵੱਖ ਸਟਾਲਾਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇਗੀਆਂ ਤੇ ਚਾਰੋਂ ਪਾਸੇ ਅਲੱਗ-ਅਲੱਗ ਕੰਪਨੀਆਂ ਦੀਆਂ ਸਟਾਲਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤੇ ਇੱਧਰ ਹੀ ਕੁਝ ਹੋਰ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਸਮਾਨ ਵੀ ਜਿਹੜਾ ਉਹ ਦੇਖਣ ਨੂੰ ਮਿਲੂ, ਜਿਹੜਾ ਡੈਰੀ ਫਾਰਮਿੰਗ ਦੇ ਵਿੱਚ ਵਰਤਿਆ ਜਾਂਦਾ, ਜਿਵੇਂ ਕੁਝ ਮੈਟ ਵਗੈਰਾ ਹੋ ਗਏ ਹਨਾ। ਤੇ ਆ ਜਿਵੇਂ ਤੁਸੀਂ ਮੈਟ ਦੇਖ ਰਹੇ ਹੋ, ਜਿਹੜਾ ਫਾਰਮਾਂ ਦੇ ਵਿੱਚ ਪਸ਼ੂਆਂ ਦੇ ਥੱਲੇ ਵਿਛਾਉਣ ਲਈ ਵਰਤਿਆ ਜਾਂਦਾ। ਬਾਕੀ ਹੋਰ ਵੀ ਬਹੁਤ ਸਾਰੇ ਇਕਵਿਪਮੈਂਟ ਇਹ ਕੰਪਨੀਆਂ ਜਿਹੜੀਆਂ ਉਹ ਬਣਾਉਂਦੀਆਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਹੋਰ ਜਿਹੜਾ ਉਹ ਮੇਲਾ ਦਿਖਾਉਂਦੇ ਆ ਤੇ ਆਪਾਂ ਕੁਛ ਕੁ ਜਾਣਕਾਰੀ ਵੀ ਜਿਹੜੀ ਉਹ ਇੱਥੋਂ ਪ੍ਰਾਪਤ ਕਰ ਲਾਂਗੇ ਹਨਾ, ਵੀ ਇਹਨਾਂ ਦੇ ਕਿਹੜੇ ਕਿਹੜੇ ਉਹ ਜਿਹੜੇ ਪ੍ਰੋਡਕਟ ਨੇ। ਤੇ ਤੁਸੀਂ ਪ੍ਰੋਡਕਟ ਇੱਥੇ ਦੇਖ ਸਕਦੇ ਹੋ। ਕਿਹੜੇ ਕਿਹੜੇ ਪ੍ਰੋਡਕਟ ਨੇ ਸਰ ਆਪਣੀ ਕੰਪਨੀ ਦੇ ਜੀ?
ਆਪਣੀ ਕੰਪਨੀ ਦਾ ਮਿਨਰਲ ਮਿਕਸਚਰ ਵੀ ਆਂਦਾ ਜੀ, ਕੈਲਸ਼ੀਅਮ ਆਂਦਾ, ਚੱਡਾ ਵਧਾਉਣ ਵਾਲੀ ਦਵਾਈ ਆਂਦੀ ਆ, ਖੂਨ ਵਧਾਉਣ ਵਾਲੀ ਦਵਾਈ ਆਂਦੀ ਆ, ਸ਼ਾਰਕਾ ਫਰੋਲ ਤੇ ਅਸਕਾਲ ਜੈਲ ਆਂਦੀ ਆ, ਖੁਰਾਕ ਪਾਊਡਰ ਆਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਸ ਤਰ੍ਹਾਂ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ ਇਹ ਐਗਜੀਬਿਸ਼ਨ ਦੇ ਵਿੱਚ। ਜਿਵੇਂ ਸਰ ਹੋਣੀਆਂ ਨੇ ਸਾਰੀ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਹਨਾ, ਇਹ ਸਾਰੇ ਪਸ਼ੂਆਂ ਦੇ ਨਾਲ ਸੰਬੰਧਿਤ ਆਪਾਂ ਨੂੰ ਪ੍ਰੋਡਕਟ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਇੱਧਰ ਜਿਵੇਂ ਤੁਸੀਂ ਆ ਕੁਝ ਦੇਖ ਰਹੇ ਹੋ, ਇਹ ਵੀ ਫਾਰਮਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਇਹਦੇ ਬਾਰੇ ਵੀ ਆਪਾਂ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰ ਲਾਂਗੇ। ਜਿਵੇਂ ਪਸ਼ੂਆਂ ਦੀ ਸਫਾਈ ਵਾਸਤੇ ਇਹ ਮਸ਼ੀਨਾਂ ਜਿਹੜੀਆਂ ਉਹ ਵਰਤੀਆਂ ਜਾਂਦੀਆਂ ਨੇ ਵੱਡੇ ਵੱਡੇ ਫਾਰਮਾਂ ਦੇ ਵਿੱਚ। ਤੇ ਆਪਾਂ ਪੁੱਛ ਵੀ ਜਿਹੜਾ ਉਹ ਲੈਂਦੇ ਆ। ਤੇ ਇਹ ਪਸ਼ੂਆਂ ਕੇ ਲਈ ਹੈ, ਸਫਾਈ ਕੇ ਲਈ ਹੈ, कैसे काम आती है जी?
हाँ जी हाँ जी सर, ये गाय की मसाज ब्रश है, काव मसाज ब्रश है।
अच्छा जी
ये ऑटोमेटिक है। इसके जब गाय इसके नीचे आके इसको रफ करेगी ना तो ये ऑटोमेटिक चल जाएगा, और जब गाय इसके नीचे से हट जाएगी तो पंद्रह बीस सेकंड में ये बंद हो जाएगा।
जी ठीक है।
ठीक है, ये जर्मनी का है, सुर कंपनी का।
हम्म कीमत क्या है इसकी?
इसका सर प्राइस है अ, वैसे साढ़े तीन लाख विद जी एस टी है, बट एग्जीबिशन में इसका प्राइस रखा हुआ है दो लाख निन्यानवे हज़ार विद जी एस टी।
हम्म ठीक है। और कौन कौन से प्रोडक्ट बनाती है आपकी कंपनी?
सर अपनी कंपनी मिल्किंग मशीन से लेके pipeline parlour, R T S parlour, automatic milking parlour सारा कुछ बनाती है।
जी जी
और डी एफ एस का जो डेयरी फार्म में अपना छोटा मोटा आइटम होता है डेली यूज होने वाला, वो भी सारा कुछ मिलता है सर।
जी thank you.
Okay sir, thank.
ਤੇ ਜਿਵੇਂ ਆ ਬਾਈ ਹੋਣੀਆਂ ਨੇ ਮਸ਼ੀਨ ਜਿਹੜੀ ਉਹ ਦਿਖਾਈ ਆ ਨਾ, ਬਹੁਤ ਮਹਿੰਗੀ ਮਸ਼ੀਨ ਹੈ ਇਹ ਵੀ। ਇਹ ਮਸਾਜ ਵਾਸਤੇ ਆ, ਸਫਾਈ ਵਾਸਤੇ ਆ ਪਸ਼ੂਆਂ ਦੇ ਵਾਸਤੇ। ਬਾਕੀ ਮੁੱਲ ਵੀ ਜਿਹੜਾ ਉਹ ਬਾਈ ਹੋਣੀਆਂ ਨੇ ਜਿਹੜਾ ਉਹ ਦੱਸਿਆ। ਤੇ ਇਸ ਤਰ੍ਹਾਂ ਸਾਰੀਆਂ ਕੰਪਨੀਆਂ ਜਿਹੜੀਆਂ ਉਹ ਪ੍ਰੋਡਕਟ ਬਣਾਉਂਦੀਆਂ ਨੇ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ, ਉਹ ਸਾਰੀਆਂ ਇੱਥੇ ਕੰਪਨੀਆਂ ਆਈਆਂ ਹੋਈਆਂ ਨੇਗੀਆਂ। ਵੱਖ-ਵੱਖ ਕੰਪਨੀਆਂ ਨੇ ਜਿਹੜੀਆਂ ਆਪੋ ਆਪਣੀਆਂ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਸਾਰੇ ਇੱਥੇ ਆ ਕੇ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰਦੇ ਨੇ। ਤੇ ਇੱਥੇ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਪ੍ਰੋਡਕਟ ਸਾਰੀਆਂ ਕੰਪਨੀਆਂ ਨੇ ਆਪਦੇ ਜਿਹੜੇ ਉਹ ਰੱਖੇ ਹੋਏ ਨੇ। ਇਹ ਸਾਰੇ ਪਸ਼ੂਆਂ ਦੇ ਨਾਲ ਸੰਬੰਧਿਤ ਨੇ। ਪਸ਼ੂਆਂ ਦੀ ਬਿਮਾਰੀ ਦੇ ਵਿੱਚ ਦਵਾਈ ਜਿਹੜੀ ਉਹ ਵਰਤੀ ਜਾਂਦੀਆਂ ਨੇ ਹਨਾ। ਇਸ ਤਰ੍ਹਾਂ ਦੀਆਂ ਸਾਰੀਆਂ ਕੰਪਨੀਆਂ ਉਹ ਆਈਆਂ ਹੋਈਆਂ ਨੇ। ਸਰ ਕੌਣ ਕੌਣ ਸੇ ਪ੍ਰੋਡਕਟ ਹੈ ਆਪਕੇ?
अपने पास सर पार्बोएड हैगा सर, डिस्टेम्पर है सर, क्रेटिनाइन है सर, मिस्टाइटिस के लिए है सर, बाकी सेप्टेड पस वास्ते सर, ते फीवर वास्ते है सर, फोर्टी प्लस रिपीट अपने हीट पे ਲਾਉਣ ਲਈ ਹੈਗੀ ਸਰ, ਗਰੋਥ ਪ੍ਰਮੋਟ ਕੇ ਲਈ ਸਰ, ਤੇ ਲੀਵਰ ਵਾਸਤੇ ਸਰ ਲੀਵਰ ਟੋਨਿਕ ਆਂਦੀ ਹੈ ਸਰ, ਖਾਂਸੀ ਵਾਸਤੇ ਸਰ ਆਪਣਾ ਵੀਹ ਤੇਤੀ ਆਂਦੀ ਹੈ ਸਰ, ਤੇ ਬਾਕੀ ਸਰ ਆਪਣਾ ਕੋਲਿਸਪੇਨ ਕੇ ਲਈ ਸਰ ਕੋਲਿਸਟ੍ਰੋਫ ਆ ਰਹਾ ਸਰ, ਤੇ ਟੂਮਰ ਵਾਸਤੇ ਸਰ ਆਪਣਾ ਵੀ ਥਰਟੀ ਫੋਰ ਕਰਕੇ ਆ ਰਹਾ ਸਰ।
ਜੀ
बाकी सर रेनल ड्रॉप आ रहा है सर, रेनल वास्ते सर। ते अपना खून साफ करने के लिए सर अपना वी सिक्सटी वन के नाम से आ रहा है सर। इम्यूनो एड आ रहा है सर, सर लीव एड आ रहा है सर।
ਹਾਂਜੀ, ਓਕੇ, thank you ਜੀ। ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਨੇ, ਜਿਵੇਂ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ ਨਾ ਸਰ ਹੋਣੀਆਂ ਨੇ, ਸਾਰੇ ਇਹ ਪਸ਼ੂਆਂ ਵਾਸਤੇ ਜਿਹੜੇ ਉਹ ਵਰਤੇ ਜਾਂਦੇ ਨੇ ਪ੍ਰੋਡਕਟ, ਇਹ ਵੱਖ-ਵੱਖ ਬਿਮਾਰੀਆਂ ਦੇ ਵਿੱਚ ਵਰਤੋਂ 'ਚ ਆਉਂਦੇ ਨੇ। ਦੋਨੋਂ ਸਾਈਡ ਇਸ ਤਰ੍ਹਾਂ ਹੀ ਜਿਹੜੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇਗੀਆਂ, ਅਲੱਗ-ਅਲੱਗ ਦਵਾਈਆਂ ਵਾਲੀਆਂ ਹਨਾ, ਕੋਈ ਦਵਾਈ ਕਿਸੇ ਕੰਮ ਆਉਂਦੀ ਆ, ਕੋਈ ਕਿਸੇ ਆਉਂਦੀ ਆ। ਤੇ ਇੱਧਰ ਜਿਵੇਂ ਆਹ ਖਲ ਫੀਡ ਵਾਲੀਆਂ ਸਟਾਲਾਂ ਵੀ ਆ ਹੈਗੀਆਂ ਨੇ, ਵੱਖ-ਵੱਖ ਕੰਪਨੀਆਂ ਫੀਡ ਵਾਲੀਆਂ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇ। ਉਸੇ ਤਰ੍ਹਾਂ ਇਹ ਹਾਲ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਦਵਾਈਆਂ ਹੀ ਦੇਖਣ ਨੂੰ ਮਿਲਣਗੀਆਂ। ਬਾਹਰ ਵਾਲੇ ਪਾਸੇ ਜਿਵੇਂ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ ਸੀ, ਉਹ ਸਾਰੇ ਇਕਵਿਪਮੈਂਟ ਸੀਗੇ, ਤੇ ਇੱਥੇ ਆਪਾਂ ਨੂੰ ਦਵਾਈਆਂ ਹੀ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਤੇ ਆਹ ਇੱਥੇ ਕੁਝ ਕੁ ਜਿਹੜੀਆਂ ਉਹ ਮਸ਼ੀਨਾਂ ਨੇ, ਇਹਨਾਂ ਬਾਰੇ ਆਪਾਂ ਇਨਫੋਰਮੇਸ਼ਨ ਵੀ ਜਿਹੜੀ ਉਹ ਲੈ ਲੈਂਦੇ ਹਾਂ। ਇਹ ਸ਼ਾਇਦ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਨੇ ਤੇ ਇਹਦੇ ਬਾਰੇ ਆਪਾਂ ਜਾਣਕਾਰੀ ਜਿਹੜੀ ਉਹ ਪ੍ਰਾਪਤ ਇੱਥੇ ਕਰਦੇ ਹਾਂ। ਤੇ ਇਸ ਤਰ੍ਹਾਂ ਕੰਪਨੀਆਂ ਆਪੋ ਆਪਣੀਆਂ ਮਸ਼ੀਨਾਂ ਜਿਹੜੀਆਂ ਉਹ ਇੱਥੇ ਲੈ ਕੇ ਆਈਆਂ ਨੇ। ਜੇ ਸਰ ਕਿਸ ਕੰਮ ਕੇ ਆਤੀ ਹੈ ਜੀ ਮਸ਼ੀਨ?
सर ये फैट एस एन एफ check करने के लिए यूज होता है। डेयरी में जो मिल्किंग होती है ना, उसके बाद आपका फैट है, दूध में कितना फैट है, एस एन एफ है, वो चेक करने के लिए आता है। ये एनालाइजर है, ये आपका एनालाइजर विथ स्टरर है। ये आपका पूरा सिस्टम है कलेक्शन, ये मोबाइल ऐप से कनेक्ट होता है और आप उससे पेमेंट कर पाते हैं। तो यहाँ पर प्रिंटर भी लगा हुआ है। ये हमारे अलग अलग सॉल्यूशंस है। बाकी मॉडल है अलग अलग। इसके अलावा ये फार्म साइट्स में सॉल्यूशन है हमारे पास। ये ये आपका डिजिटल ए आई गन है, ठीक है। ये मोबाइल से कनेक्ट होती है और आपका मोबाइल पे आपको पूरा विजुअल्स दिखता है सर्विस तक में कैसा उसका डेटा है। ये हमारा थॉइंग मशीन है, डिजिटल थॉइंग मशीन। Then हमारा पीडी किट है, अट्ठाईस दिन में आप प्रेगनेंसी टेस्ट कर सकते हैं। ये ब्रूसेला टेस्टिंग मशीन है, आ, किट है। ये हमारे पास अपना मिल्किंग मिल्किंग मशीन है, ट्रॉली टाइप है, फिक्स टाइप है, मिल्किंग पार्लर है। ये सारे सॉल्यूशंस है सर डेयरी के।
ਹਾਂ, ਇੱਥੇ ਕੰਪਨੀਆਂ ਆਈਆਂ ਹੋਈਆਂ ਨੇ ਨਾ, ਵੱਖ-ਵੱਖ ਜਿਹੜੀਆਂ ਮਸ਼ੀਨਾਂ ਡੈਰੀ ਦੇ ਨਾਲ ਸੰਬੰਧਿਤ ਨੇ, ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਨੇ, ਉਹ ਸਾਰੀਆਂ ਕੰਪਨੀਆਂ ਇੱਥੇ ਆਈਆਂ ਨੇ। ਜਿਵੇਂ ਫੈਟ ਚੈੱਕ ਕਰਨ ਵਾਲੀਆਂ ਮਸ਼ੀਨਾਂ ਜਿਹੜੀਆਂ ਅੱਜ ਕੱਲ੍ਹ ਆਉਂਦੀਆਂ ਨੇ, ਉਹ ਆਟੋਮੈਟਿਕ ਮਸ਼ੀਨਾਂ ਆਉਂਦੀਆਂ ਨੇ। ਤੇ ਇੱਧਰ ਵੀ ਉਸੇ ਤਰ੍ਹਾਂ ਦਵਾਈਆਂ ਵਾਲੀਆਂ ਸਾਰੀਆਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇਹ ਸਾਰੀ ਆਪਾਂ ਸਟਾਲ ਤੁਹਾਨੂੰ ਦਿਖਾਈ ਆ। ਇਹਨਾਂ ਨੇ ਇੱਥੇ ਮਾਡਲ ਵੀ ਜਿਹੜਾ ਉਹ ਲਾਇਆ ਹੋਇਆ, ਜਿਹੜੀ ਪਹਿਲਾਂ ਪਿੱਛੇ ਆਪਾਂ ਮਸ਼ੀਨਾਂ ਦਿਖਾਈਆਂ ਨੇ ਫੈਟ ਚੈੱਕ ਕਰਨ ਵਾਸਤੇ, ਇਹਨਾਂ ਨੇ ਡੈਰੀ ਫਾਰਮਿੰਗ ਦਾ ਇੱਥੇ ਮਾਡਲ ਵੀ ਜਿਹੜਾ ਉਹ ਲਾਇਆ ਹੋਇਆ। ਤੇ ਐਵੇਂ ਇਹ ਹਾਲਾਂ ਦੇ ਵਿੱਚ ਸਾਰੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇ। ਤੇ ਚੱਲਦੇ ਹਾਂ ਆਪਾਂ ਇਹ ਤੋਂ ਬਾਅਦ ਹੁਣ ਹਾਲ ਨੰਬਰ ਦੋ ਦੇ ਵਿੱਚ, ਉਹ ਵੀ ਆਪਾਂ ਜਾ ਕੇ ਜਿਹੜਾ ਉਹ ਦੇਖਦੇ ਹਾਂ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰਦੇ ਹਾਂ। ਤੇ ਇੱਧਰ ਵੀ ਸਾਰੀਆਂ ਦੁੱਧ ਨਾਲ ਸੰਬੰਧਿਤ ਨੇ, ਸਾਰੀਆਂ ਆਹ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਮਸ਼ੀਨਾਂ ਨੇ ਜਿਹੜੀਆਂ ਫਾਰਮਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ ਦੁੱਧ ਚੋਣ ਵਾਸਤੇ ਹਨਾ, ਦੁੱਧ ਚੋਣ ਵਾਲੀਆਂ ਮਸ਼ੀਨਾਂ ਨੇ ਹੈਗੀਆਂ।
ਤੇ ਇਹ ਤੋਂ ਬਾਅਦ ਹੁਣ ਚੱਲਦੇ ਹਾਂ ਆਪਾਂ ਹਾਲ ਨੰਬਰ ਦੋ ਦੇ ਵਿੱਚ। ਤੇ ਇੱਥੇ ਨਾਲ ਇਹ ਬਾਹਰ ਵਾਲੇ ਪਾਸੇ ਕੁਝ ਇਸ ਤਰ੍ਹਾਂ ਦੇ ਆਪਾਂ ਨੂੰ ਇੰਪਲੀਮੈਂਟ ਵੀ ਜਿਹੜੇ ਉਹ ਦੇਖਣ ਨੂੰ ਮਿਲ ਜਾਣਗੇ। ਤੇ ਇਹ ਇਹਨਾਂ ਨੇ ਇੱਥੇ ਸਟਾਲ ਜਿਹੜੀ ਉਹ ਲਾਈ ਹੋਈ ਹੈ, ਆਪਦੇ ਇੰਪਲੀਮੈਂਟ ਜਿਹੜੇ ਉਹ ਲੈ ਕੇ ਪਹੁੰਚੇ ਨੇ, ਜਿਹੜੇ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਨੇ, ਜਿਵੇਂ ਚਾਰੇ ਵਾਲੀਆਂ ਜਿਹੜੀਆਂ ਉਹ ਮਸ਼ੀਨਾਂ ਹੋ ਗਈਆਂ ਹਨ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੇਗੀਆਂ ਇੱਥੇ। ਤੇ ਅੱਗੇ ਆਪਾਂ ਜਾ ਕੇ ਹੋਰ ਦੇਖ ਲੈਂਦੇ ਹੈਗੇ। ਖਾਣ ਪੀਣ ਵਾਲੀਆਂ ਸਟਾਲਾਂ ਵੀ ਦੇਖਣ ਨੂੰ ਜਿਹੜੀਆਂ ਉਹ ਮਿਲਣਗੀਆਂ ਇੱਥੇ, ਜਿਵੇਂ ਆਹ ਵੇਰਕਾ ਵਾਲਿਆਂ ਨੇ ਜਿਹੜੀ ਉਹ ਸਟਾਲ ਲਾਈ ਹੋਈ ਆ। ਤੇ ਆਹ ਸਾਈਡ ਸਾਰੀ ਫੂਡ ਕੋਰਟ ਇਹ ਬਣਿਆ ਹੋਇਆ, ਇੱਥੇ ਫੂਡ ਕੋਰਟ ਹੈ, ਤੁਸੀਂ ਖਾ ਪੀ ਸਕਦੇ ਹੋ। ਬਹੁਤ ਸਾਰੇ ਜਾਣੇ ਇੱਥੇ ਖਾ ਪੀ ਵੀ ਰਹੇ ਨੇ ਹਨਾ। ਤੇ ਐਵੇਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ ਖਾਣ ਪੀਣ ਵਾਲੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਹੋਰ ਜਿਹੜਾ ਉਹ ਜਾ ਕੇ ਇਹ ਮੇਲਾ ਦੇਖਦੇ ਹਾਂ। ਜਿਵੇਂ ਲੁਧਿਆਣੇ ਦੇ ਵਿੱਚ ਕਿਸਾਨ ਮੇਲਾ ਲੱਗਦਾ ਹੁੰਦਾ ਯੂਨੀਵਰਸਿਟੀ ਦੇ ਵਿੱਚ, ਉਸੇ ਤਰ੍ਹਾਂ ਇਹ ਵੀ ਬਹੁਤ ਵੱਡਾ ਜਿਹੜਾ ਉਹ ਮੇਲਾ। ਤੇ ਇੱਧਰ ਜੌਂਡੀਅਰ ਵਾਲਿਆਂ ਦੀ ਵੀ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਇਹ ਵੀ ਆਪਦੇ ਜਿਹੜੇ ਟਰੈਕਟਰ ਇੱਥੇ ਉਹ ਲੈ ਕੇ ਆਏ ਨੇ। ਪਿਛਲੀ ਵੀਡੀਓ ਦੇ ਵਿੱਚ ਜੇ ਤੁਸੀਂ ਸਾਰੇ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਮਸ਼ੀਨਰੀ ਦੇਖਣੀ ਹੈ ਹਨਾ, ਆਪਣੇ ਇਕਵਿਪਮੈਂਟ ਦੇਖਣੇ ਨੇ, ਉਹ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਉਹਦੇ 'ਚ ਆਪਾਂ ਸਾਰੀ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ। ਤੇ ਇੱਥੇ ਟਰੈਕਟਰ ਜਿਹੜੇ ਉਹ ਖੜੇ ਨੇ ਹਨਾ, ਪੰਜਾਹ ਪੰਜਾਹ ਡੀ ਆ ਗਿਆ ਜਿਵੇਂ ਜੌਂਡੀਅਰ, ਤੇ ਉਧਰ ਜਿਵੇਂ ਬਵੰਜਾ ਦਸ ਜਿਹੜਾ ਆ ਗਿਆ, ਬਵੰਜਾ ਦਸ ਤੇ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਸੱਤਰ ਹਜ਼ਾਰ ਦਾ ਡਿਸਕਾਊਂਟ। ਮੇਲੇ ਦੇ ਵਿੱਚ ਇਸ ਤਰ੍ਹਾਂ ਡਿਸਕਾਊਂਟ ਜਿਹੜਾ ਉਹ ਮਿਲ ਜਾਂਦਾ ਹੁੰਦਾ, ਜੇ ਤੁਸੀਂ ਮੇਲੇ ਦੇ ਵਿੱਚੋਂ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਡਿਸਕਾਊਂਟ ਮਿਲ ਜੂ। ਤੇ ਇੱਧਰ ਆਹ ਹਾਲ ਜਿਹੜਾ ਉਹ ਬਣਿਆ ਹੋਇਆ, ਇਹ ਹਾਲ ਹੈਗਾ ਬੀ। ਪਹਿਲਾਂ ਆਪਾਂ ਹਾਲ ਏ ਜਿਹੜਾ ਉਹ ਦੇਖ ਕੇ ਆਏ ਆ, ਤੇ ਹੁਣ ਇਹ ਹਾਲ ਆਪਾਂ ਬੀ ਜਿਹੜਾ ਉਹ ਦੇਖਦੇ ਆ ਵੀ ਇਹ ਹਾਲ ਬੀ ਦੇ ਵਿੱਚ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ। ਇੱਥੇ ਵੀ ਉਸੇ ਤਰ੍ਹਾਂ ਜਿਹੜੀਆਂ ਸਾਰੀਆਂ ਕੰਪਨੀਆਂ ਨੇਗੀਆਂ, ਕੰਪਨੀਆਂ ਵਾਲਿਆਂ ਵੱਲੋਂ ਜਿਹੜੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇਗੀਆਂ। ਇੱਧਰ ਖਲ ਫੀਡ ਵਾਲੀਆਂ ਸਾਰੀਆਂ ਕੰਪਨੀਆਂ ਨੇ, ਇਹਨਾਂ ਨੇ ਆਪੋ ਆਪਣੇ ਇੱਥੇ ਪ੍ਰੋਡਕਟ ਜਿਹੜੇ ਉਹ ਲਾਏ ਹੋਏ ਨੇ ਨਾ, ਜਿਹੜੇ ਜਿਹੜੇ ਪ੍ਰੋਡਕਟ ਇਹ ਬਣਾਉਂਦੇ ਨੇ। ਇਹ ਏਕਮ ਵਾਲਿਆਂ ਦੀ ਸਟਾਲ ਹੈ, ਇਹ ਫੀਡ ਜਿਹੜੀ ਉਹ ਬਣਾਉਂਦੇ ਨੇ। ਬਾਕੀ ਜਿਹੜੇ ਡੈਰੀ ਫਾਰਮਿੰਗ ਦਾ ਕੰਮ ਕਰਦੇ ਨੇ ਉਹ ਸਾਰੇ ਇਨਫੋਰਮੇਸ਼ਨ ਜਿਹੜੀ ਉਹ ਇੱਥੇ ਲੈ ਰਹੇ ਨੇ। ਦੁੱਧ ਵਧਾਉਣ ਵਾਲੇ ਪ੍ਰੋਡਕਟ ਹੋ ਗਏ ਜਾਂ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੀਆਂ ਉਹ ਦਵਾਈਆਂ ਹੋ ਗਈਆਂ। ਤੇ ਇਹ ਹਾਲਾਂ ਦੇ ਵਿੱਚ ਆਪਾਂ ਨੂੰ ਜ਼ਿਆਦਾਤਰ ਦਵਾਈਆਂ ਵਾਲੀਆਂ ਸਟਾਲਾਂ ਜਾਂ ਖਲ ਫੀਡ ਨਾਲ ਜਿਹੜੀਆਂ ਸੰਬੰਧਿਤ ਸਟਾਲਾਂ ਉਹ ਆਪਾਂ ਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਇੱਥੇ ਇਹਨਾਂ ਦੇ ਤੁਸੀਂ ਪ੍ਰੋਡਕਟ ਦੇਖ ਸਕਦੇ ਹੋ, ਬਹੁਤ ਸਾਰੇ ਇਹਨਾਂ ਨੇ ਪ੍ਰੋਡਕਟ ਇੱਥੇ ਆਪਦੇ ਲਾਏ ਹੋਏ ਨੇ, ਕਿਉਂਕਿ ਅਲੱਗ-ਅਲੱਗ ਪ੍ਰੋਡਕਟ ਇਹ ਜਿਹੜੇ ਉਹ ਤਿਆਰ ਕਰਦੇ ਨੇ ਹਨਾ। ਕੋਈ ਪ੍ਰੋਡਕਟ ਦੁੱਧ ਵਧਾਉਣ ਵਾਸਤੇ ਵਰਤਿਆ ਜਾਂਦਾ ਹਨਾ, ਕੁਝ ਪਸ਼ੂਆਂ ਦੀ ਗਰੋਥ ਵਾਸਤੇ, ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਨੇ। ਤੇ ਇਕੱਠ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਹੋਇਆ, ਚਾਰੇ ਪਾਸੇ ਆਪਾਂ ਨੂੰ ਬਹੁਤ ਭਾਰੀ ਜਿਹੜਾ ਉਹ ਇਕੱਠ ਦੇਖਣ ਨੂੰ ਮਿਲੂਗਾ। ਤੇ ਇੱਧਰ ਵੀ ਉਸੇ ਤਰ੍ਹਾਂ ਖਲ ਫੀਡ ਵਾਲਿਆਂ ਦੀ ਆਹ ਸਟਾਲ ਆ ਗਈ ਹਨਾ, ਇਹਨਾਂ ਦੇ ਵੀ ਵੱਖ-ਵੱਖ ਪ੍ਰੋਡਕਟ ਨੇਗੇ ਜਿਹੜੇ ਇੱਥੇ, ਤੇ ਨਾਲੇ ਕੁਝ ਦਵਾਈਆਂ ਵਾਲੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਉਹ ਇੱਥੇ ਲੱਗਦੀਆਂ ਨੇ। ਤੇ ਆਹ ਵੀ ਇੱਕ ਸਟਾਲ ਆ ਗਈ, ਤੇ ਇਹਨਾਂ ਦੇ ਵੀ ਅਲੱਗ-ਅਲੱਗ ਪ੍ਰੋਡਕਟ ਨੇ, ਖਲ ਫੀਡ ਸਾਰੇ ਪਸ਼ੂਆਂ ਦੇ ਨਾਲ ਸੰਬੰਧਿਤ ਆ।
ਤੇ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਸਰ ਆਪਣੇ ਜੀ?
ਹਾਂਜੀ।
ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਆਪਣੇ?
ਸਾਡੇ ਕੋਲ ਹੀ ਪੀ ਮਾਰਕਾ ਵੱਲੋਂ ਦੇਸੀ ਘੀ,
ਠੀਕ ਹੈ ਜੀ,
ਸਰ੍ਹੋਂ ਦਾ ਤੇਲ ਹੋ ਗਿਆ ਜੀ, ਸਰ੍ਹੋਂ ਦੀ ਖਲ ਹੋ ਗਈ ਜੀ, ਤੇ ਫੀਡ ਆਉਂਦੀ ਹੈ ਤੁਹਾਡੇ ਸਾਡੇ ਕੋਲ ਸਾਰੇ ਵੱਲੋਂ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਸਟਾਲਾਂ ਲੱਗੀਆਂ ਹੋਈਆਂ ਨੇ, ਦੇਸੀ ਘਿਓ ਹੋ ਗਿਆ ਜਾਂ ਸਰ੍ਹੋਂ ਦਾ ਤੇਲ ਹੋ ਗਿਆ ਹਨਾ। ਇਹ ਜਿਹੜੀਆਂ ਜਿਹੜੀਆਂ ਕੰਪਨੀਆਂ ਜਿਹੜੇ ਜਿਹੜੇ ਪ੍ਰੋਡਕਟ ਬਣਾਉਂਦੀਆਂ ਨੇ, ਉਹ ਪ੍ਰੋਡਕਟ ਇੱਥੇ ਕੰਪਨੀਆਂ ਆਪੋ ਆਪਣੇ ਲੈ ਕੇ ਪਹੁੰਚੀਆਂ ਨੇ। ਆਹ ਸਾਰਾ ਤੁਹਾਨੂੰ ਪਸ਼ੂਆਂ ਦੇ ਨਾਲ ਸੰਬੰਧਿਤ ਦੇਖਣ ਨੂੰ ਮਿਲੂ, ਕਿਉਂਕਿ ਮੇਲਾ ਇਹ ਮੇਨ ਜਿਹੜਾ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਆ, ਪਸ਼ੂਆਂ ਦੇ ਨਾਲ ਸੰਬੰਧਿਤ ਮੇਲਾ ਇਹ। ਤੇ ਇਸ ਤਰ੍ਹਾਂ ਇਹ ਹਾਲ ਨੇ, ਇਹ ਸਾਰੇ ਆਪਾਂ ਹਾਲ ਇੱਕ ਵੀਡੀਓ ਦੇ ਵਿੱਚ ਕਵਰ ਕਰ ਦਾਂਗੇ, ਕਿਉਂਕਿ ਇੱਥੇ ਸਾਰੀਆਂ ਦਵਾਈਆਂ ਵਾਲੀਆਂ ਕੰਪਨੀਆਂ ਨੇ। ਇਹਦੇ 'ਚ ਆਪਾਂ ਸਾਰਾ ਤੁਹਾਨੂੰ ਹਾਲ ਜਿਹੜੇ ਉਹ ਦਿਖਾ ਦਾਂਗੇ ਹਨਾ, ਵੀ ਕਿਸ ਤਰ੍ਹਾਂ ਦੇ ਪ੍ਰੋਡਕਟ ਇੱਥੇ ਜਿਹੜੇ ਉਹ ਮਿਲਦੇ ਨੇ। ਬਾਕੀ ਜਿਵੇਂ ਆਹ ਮੁਸਕਾਨ ਫੀਡ ਵਾਲੇ ਆ ਗਏ, ਇਹਨਾਂ ਨੇ ਵੀ ਇੱਥੇ ਆਪਦੀ ਸਟਾਲ ਜਿਹੜੀ ਉਹ ਲਾਈ ਹੋਈ ਹੈ, ਆਪੋ ਆਪਣੇ ਵੱਖ-ਵੱਖ ਪ੍ਰੋਡਕਟ ਜਿਹੜੇ ਉਹ ਇੱਥੇ ਲਾਏ ਹੋਏ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਜਾ ਕੇ ਜਿਹੜਾ ਉਹ ਦੇਖਦੇ ਹਾਂ। ਜੇ ਤੁਸੀਂ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਕਿੱਤਾ ਉਹ ਕਰਦੇ ਹੋ, ਡੇਅਰੀ ਫਾਰਮਿੰਗ ਦਾ ਕਿੱਤਾ ਜਿਹੜਾ ਉਹ ਕਰਦੇ ਹੋ, ਤਾਂ ਤੁਸੀਂ ਇਹ ਮੇਲੇ ਦੇ ਵਿੱਚ ਆ ਕੇ ਹਿੱਸਾ ਲਓ। ਤੇ ਆ ਜਿਵੇਂ ਅਮੂਲ ਵਾਲਿਆਂ ਦੀ ਸਟਾਲ ਹੈ ਹਨਾ, ਇਹਨਾਂ ਨੇ ਵੀ ਆਪਦੇ ਸਾਰੇ ਪ੍ਰੋਡਕਟ ਇੱਥੇ ਜਿਹੜੇ ਉਹ ਰੱਖੇ ਹੋਏ ਨੇ, ਜਿਹੜੇ ਜਿਹੜੇ ਇਹ ਪ੍ਰੋਡਕਟ ਉਹ ਬਣਾਉਂਦੇ ਨੇ ਹਨਾ, ਸਾਰੇ ਪ੍ਰੋਡਕਟ ਇਹਨਾਂ ਨੇ ਆਪਦੇ ਜਿਹੜੇ ਉਹ ਡਿਸਪਲੇ ਕੀਤੇ ਹੋਏ ਨੇ। ਹਾਂਜੀ,
ਜੀਵਨ ਮਿਲਕ ਰਿਪਲੇਸਰ, ਕਟਰੂ ਬਛਰੂ ਤਿਆਰ ਕਰਨ ਲਈ ਇਹ।
ਇਹ ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੀਰਾਂ ਨੂੰ। ਇਹ ਆ ਆਪਣੀ ਕੰਪਨੀ ਦਾ ਅਮੂਲ ਦਾ ਜੀਵਨ ਮਿਲਕ ਰਿਪਲੇਸਰ, ਛੋਟੇ ਕਟਰੂ ਬਛਰੂ ਤਿਆਰ ਕਰਨ ਲਈ।
ਹਾਂਜੀ
ਇਹ ਹੈਗਾ ਛੋਟੇ ਬੱਚਿਆਂ ਦੀ ਗਰੋਥ ਵਾਸਤੇ। ਇਹਦੇ ਨਾਲ ਜਿਹੜਾ ਬੱਚਾ ਛੋਟਾ ਮਰ ਜਾਂਦਾ ਵਾ, ਉਹਦੀ ਸਮੱਸਿਆ ਬਹੁਤ ਦ- ਘਟ ਜਾਂਦੀ ਆ ਤੇ ਵਿਕਾਸ ਦਰ ਬੱਚੇ ਦੀ ਬਹੁਤ ਜ਼ਿਆਦਾ ਵੱਧ ਜਾਂਦੀ ਆ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਇਹ ਬੱਚੇ ਦੀ ਹੱਡ ਪੈਰ ਜਲਦੀ ਖੋਲਦਾ ਆ, ਗਰੋਥ ਜਲਦੀ ਕਰਦਾ ਆ।
ਹਾਂਜੀ,
ਇਹਦਾ ਰਿਜ਼ਲਟ ਬਹੁਤ ਆ। ਇਹਦੀ ਆਪਣੀ ਪੰਜ ਕਿਲੋ ਦੀ ਪੈਕਿੰਗ ਆਂਦੀ ਆ, ਪੰਜ ਕਿਲੋ ਦੇ ਨਾਲ ਪੰਜਾਹ ਕਿਲੋ ਦੁੱਧ ਤਿਆਰ ਹੋ ਜਾਂਦਾ।
ਠੀਕ ਹੈ ਜੀ।
ਜੀਵਨ ਮਿਲਕ ਰਿਪਲੇਸਰ ਇੱਕ ਕਿਲੋ ਨਾਲ ਦਸ ਕਿਲੋ ਦੁੱਧ ਤਿਆਰ ਹੋ ਜਾਂਦਾ, ਸੌ ਗ੍ਰਾਮ ਨਾਲ ਇੱਕ ਲੀਟਰ ਦੁੱਧ ਤਿਆਰ ਹੋ ਜਾਂਦਾ।
ਹਾਂਜੀ, ਠੀਕ ਹੈ ਜੀ। ਇਹਦਾ ਪ੍ਰਾਈਸ ਕਿੰਨਾ ਜੀ?
ਇਹਦਾ ਪ੍ਰਾਈਜ਼ ਹੈਗਾ ਜੀ, ਉਹਦਾ ਸੇਲ ਮਾਰਕੀਟ ਸੇਲ ਹਜ਼ਾਰ ਰੁਪਇਆ ਵਾ, ਮੇਲੇ ਕਰਕੇ ਨੌ ਸੌ ਰੁਪਏ ਦਾ ਸੇਲ ਹੋ ਰਿਹਾ ਜੀ ਅੱਜ ਅੱਜ ਦੀ ਤਰੀਕ ਚ ਪੀਡੀਐਫ ਮੇਲੇ ਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਸਰ।
ਬਾਕੀ ਆਪਣੇ ਹੋਰ ਸਪਲੀਮੈਂਟ ਬਹੁਤ ਆਉਂਦੇ ਆ ਜੀ, ਮਿਨਰਲ ਮਿਕਸਚਰ, ਐਨਾਮਿਨ। ਇਹ ਆਪਣਾ ਇੱਕ ਐਨਾਮਿਨ ਆਂਦਾ ਜੀ, ਜੇ ਪਸ਼ੂ ਪਿੱਛਾ ਮਾਰਦਾ ਹੋਵੇ, ਭਾਰ ਪੈਂਦਾ ਹੋਵੇ, ਬੱਚੇਦਾਨੀ ਦੀ ਕਮਜ਼ੋਰੀ ਹੋਵੇ ਕਿਸੇ ਤਰ੍ਹਾਂ ਦੀ, ਉਹ ਤੋਂ ਬਾਅਦ ਪਿੱਛਾ ਮਾਰਨ ਤੋਂ ਵੀ ਇਹ ਠੀਕ ਕਰੂਗਾ ਆਪਣਾ ਐਨਾਮਾਈਨ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਤੋਂ ਬਾਅਦ ਜਿਹੜੀ ਆ ਇਹ ਦੁੱਧ ਦੀ ਸ਼ਮਤਾ ਜਲਦੀ ਤੁਰੂਗਾ। ਜਿੱਥੇ ਪਸ਼ੂ ਸ- ਇੱਕੀ ਦਿਨਾਂ ਬਾਅਦ ਦੁੱਧੋਂ ਤੁਰਦਾ, ਉੱਥੇ ਸੱਤਵੇਂ ਦਿਨ ਦੁੱਧੋਂ ਇਹਨਾਂ ਤੁਰ ਪਊਗਾ। ਰਿਜ਼ਲਟ ਇਹਦਾ ਬਹੁਤ ਜ਼ਬਰਦਸਤ ਆ ਐਨਾਮਿਨ ਦਾ। ਇਹ ਆਪਣੇ ਮਿਨਰਲ ਮਿਕਸਚਰ ਆਂਦੇ ਜੀ। ਇਹ ਆਪਣੀ ਕੈਟਲ ਫੀਡ ਆਂਦੀ ਆ ਜੀ ਅਮੂਲ ਦੀ। ਇਹ ਬਫੈਲੋ ਸਪੈਸ਼ਲ ਆ ਜੀ, ਇਹਦੀ ਸੱਤ ਤੋਂ ਅੱਠ ਫੈਟ ਆ, ਬਾਈ ਪ੍ਰੋਟੀਨ ਆ।
ਹਾਂਜੀ,
ਇਹ ਮੱਝਾਂ ਲਈ ਸਪੈਸ਼ਲ ਆ, ਦੋ ਬੈਗ ਮੱਝਾਂ ਨੂੰ। ਯੂਰੀਆ ਰਹਿਤ ਫੀਡ ਆ, ਵੱਡੀ ਗੱਲ ਆ, ਯੂਰੀਆ ਰਹਿਤ ਫੀਡ ਆ, ਯੂਰੀਆ ਇਹਦੇ ਵਿੱਚ ਨਹੀਂ ਪਾਇਆ ਜਾਂਦਾ।
ਠੀਕ ਹੈ ਜੀ।
ਇਹ ਆਪਣੀ ਸੁ- ਸੁਪਰਦਾਨ ਆ ਜੀ।
ਹਾਂਜੀ,
ਇਹ ਫੀਡ ਹੈਗੀ ਆ ਜੀ ਜਿੱਦਾਂ ਚੌਦਾਂ ਤੋਂ ਅਠਾਰਾਂ ਲੀਟਰ ਤੱਕ, ਜਿਹੜੇ ਦਸ ਅਠਾਰਾਂ ਲੀਟਰ ਤੱਕ ਦੁੱਧ ਦਿੰਦੇ ਆ। ਇਹ ਵੀ ਪੰਦਰਾਂ ਤੋਂ ਵੀਹ ਲੀਟਰ ਤੱਕ ਪੈਂਦੀ ਆ ਜੀ, ਜਿਹੜੇ ਪੰਦਰਾਂ ਤੋਂ ਵੀਹ ਲੀਟਰ ਵਾਲੇ ਪਸ਼ੂ ਦੁੱਧ ਦਿੰਦੇ ਆ ਉਹਨਾਂ ਵਾਸਤੇ ਆ। ਸਪੈਸ਼ਲ ਮੱਝਾਂ ਵਾਲੀ ਕੰਪਨੀ ਨੇ ਤਿਆਰ ਕੀਤੀ ਆ। ਇਹ ਆਪਣਾ ਚੋਕਰ ਆਂਦਾ ਜੀ ਅਮੂਲ ਦਾ। ਇਹ ਵਾਲਾ ਜਿਹੜਾ ਨਿਊਟਰੀ ਪਾਵਰ ਆ, ਇਹਦੇ ਵਿੱਚ ਚਾਰ ਤਰ੍ਹਾਂ ਦੀਆਂ ਖਲਾਂ ਹੁੰਦੀਆਂ, ਬਾਕੀ mineral mixture, calcium, toxin binder, ਹਰ ਤਰ੍ਹਾਂ ਦੇ ਇਹਦੇ ਵਿੱਚ ਤੱਤ ਪਾਏ ਹੁੰਦੇ ਆ। ਇੱਕ ਕੰਪਾਊਂਡਡ ਫੀਡ ਆ, ਇਹਦਾ ਰਿਜ਼ਲਟ ਬਹੁਤ ਆ। ਇਹ ਗਾਈਆਂ ਵਾਸਤੇ ਸਪੈਸ਼ਲ ਆ, ਆਪਾਂ ਮੱਝਾਂ ਗਾਈਆਂ ਦੋਨਾਂ ਨੂੰ ਵੀ ਪਾ ਸਕਦੇ ਆ, ਯੂਨੀਵਰਸਲ ਆ। ਬਾਕੀ ਇਹ ਆਪਣੀ ਆਂਦੀ ਆ ਜੀ ਚਾਲੀ ਤੋਂ ਪੰਜਾਹ ਲੀਟਰ, ਚਾਲੀ ਤੋਂ ਪੰਜਾਹ ਲੀਟਰ ਤੱਕ ਜਿਹੜੇ ਪਸ਼ੂ ਦੁੱਧ ਦਿੰਦੇ ਆ ਉਹਨਾਂ ਵਾਸਤੇ। ਇਹ ਜਿੰਨੀ ਵੀ ਫੀਡ ਆ, ਇਹਦੀ ਪਾਣ ਦੀ ਖੁਰਾਕ ਦੀ ਖੁਰਾਕ ਇੰਨੀ ਪਾਣੀ ਆ, ਦਸ ਕਿਲੋ ਮਗਰ, ਢਾਈ ਕਿਲੋ ਸਵੇਰੇ ਤੇ ਢਾਈ ਕਿਲੋ ਸ਼ਾਮ ਨੂੰ, ਦਸ ਕਿਲੋ ਦੁੱਧ ਦੇ ਮਗਰ ਪੈਂਦੀ ਆ। ਬਾਕੀ ਆਪਣਾ ਪ੍ਰੀਮੀਅਮ ਸਾਲਟ ਵੀ ਆਂਦਾ ਜੀ। ਇਹਦੇ ਵਿੱਚ ਹੋਲ ਕੀਤਾ ਹੋਇਆ, ਇਹ ਹੋਲ ਤਾਂ ਕਰਕੇ ਕੀਤਾ ਹੋਇਆ ਵਾ ਕਿ ਆਪਾਂ ਇਹਨੂੰ ਰੱਸੀ ਨਾਲ ਟੰਗ ਸਕੀਏ, ਖੁਰਲੀ 'ਚ ਰੱਖ ਦਿੰਨੇ ਆ, ਖਰਾਬ ਹੋ ਜਾਂਦਾ। ਇਹਦੇ ਵਿੱਚ ਮਿਨਰਲ ਵਿਟਾਮਿਨ ਪੂਰੇ ਆ। ਇਹ ਪਸ਼ੂ ਦਾ ਦੁੱਧ ਵਧਾਉਣ 'ਚ ਮਦਦ ਕਰਦਾ। ਨਿਊਟਰੀਕਾਲ ਅਮੂਲ ਦਾ। ਇਹ ਜਿੰਨੇ ਸਪਲੀਮੈਂਟ ਆ ਸਾਰੇ ਗੁਜਰਾਤ ਤਿਆਰ ਕੀਤੇ ਜਾਂਦੇ ਆ, ਅਮੂਲ ਖੁਦ ਇਹਨਾਂ ਨੂੰ ਤਿਆਰ ਕਰਦੀ ਆ। ਇਹ ਫਟੀ ਬੂਸਟ ਆ, ਜੇ ਪਸ਼ੂ ਹੀਟ 'ਚ ਨਾ ਆਵੇ, ਨਾ ਬੋਲੇ, ਨਾ ਠਹਿਰੇ, ਉਹਦੇ ਵਾਸਤੇ ਇਹ ਕੰਪਨੀ ਨੇ ਫਾਰਮਰ ਪਸ਼ੂਆਂ ਲਈ ਇਹ ਫਟੀ ਬੂਸਟ ਤਿਆਰ ਕੀਤਾ ਆ।
ਹਾਂਜੀ,
ਇਹ ਐਨਰਜੀਆ ਵਾ, ਨਿਊਟਰੀ ਐਨਰਜੀਆ ਬਾਈਪਾਸ ਫੈਟ ਤੇ ਪ੍ਰੋਟੀਨ ਸਪਲੀਮੈਂਟ।
ਜੀ।
ਇਹਦਾ ਰਿਜ਼ਲਟ ਬਹੁਤ ਜ਼ਬਰਦਸਤ ਆ। ਜੇ ਤਾਜ਼ਾ ਸੂਇਆ ਪਸ਼ੂ, ਕਿਸੇ ਕਿਸੇ ਟਾਈਮ ਇਸ ਤਰ੍ਹਾਂ ਹੋ ਜਾਂਦਾ ਵਾ ਕਿ ਪਸ਼ੂ ਸੂ ਪੈਂਦਾ ਆ ਪਰ ਉਹ ਦੁੱਧੋਂ ਨਹੀਂ ਤੁਰਦਾ।
ਹਾਂਜੀ,
ਆਪਾਂ ਜਿਹੜੇ ਫਾਰਮਰ ਵੀਰ ਆ, ਆਪਣੇ ਜ਼ਿਮੀਂਦਾਰ ਭਰਾ ਕਿਸਾਨ, ਉਹ ਖੁਰਾਕਾਂ ਪਾ ਪਾ ਥੱਕ ਜਾਂਦੇ ਪਰ ਨਹੀਂ ਤੁਰਦਾ ਦੁੱਧੋਂ, ਕੋਈ ਫਾਇਦਾ ਨਹੀਂ ਹੁੰਦਾ। ਉੱਥੇ ਇਹ ਕੰਮ ਕਰਦਾ, ਇੱਕੀ ਦਿਨਾਂ 'ਚ ਪੂਰਾ ਰਿਜ਼ਲਟ ਆਊਗਾ। ਇਹਦੀ ਦੇਣ ਦੀ ਡੋਜ਼ ਹੈਗੀ ਆ ਜੀ ਸੌ ਤੋਂ ਡੇਢ ਸੌ ਗ੍ਰਾਮ ਪਰ ਡੇ, ਪੂਰਾ ਰਿਜ਼ਲਟ ਆਊਗਾ।
ਠੀਕ ਹੈ ਜੀ।
ਆ ਆਪਣੀ ਟ੍ਰਾਂਜੈਕਸ਼ਨ ਆ ਪ੍ਰੈਗਨੈਂਸੀ ਫੀਡ।
ਹਾਂਜੀ,
ਇਹਦਾ ਇੰਨਾ ਕੁ ਫਾਇਦਾ ਹੈ ਜੀ ਤੁਹਾਨੂੰ ਦੱਸ ਨਹੀਂ ਸਕਦੇ। ਤੁਸੀਂ ਕੋਈ ਫੀਡ ਪਾ ਕੇ ਦੇਖ ਲਓ, ਅਮੂਲ ਦੀ ਪ੍ਰੈਗਨੈਂਸੀ ਤੁਸੀਂ ਇੱਕ ਵਾਰੀ ਪਾ ਕੇ ਦੇਖ ਲਓ। ਇਹਦੇ ਨਾਲ ਚੱਡਾ ਵੀ ਪੂਰਾ ਬਣੂਗਾ, ਪਸ਼ੂ ਦਾ ਲੇਵਾ ਪੂਰਾ ਬਣੂਗਾ, ਜੇਰ ਪਸ਼ੂ ਆਪਣੇ ਆਪ ਪਾ ਦੂਗਾ, ਕਿਸੇ ਤਰ੍ਹਾਂ ਦੀ ਸੂਣ ਤੋਂ ਬਾਅਦ ਕਮਜ਼ੋਰੀ ਨਹੀਂ ਆਊਗੀ। ਤੇ ਉਸ ਤੋਂ ਬਾਅਦ ਆਪਣੀ ਆਂਦੀ ਹੈ ਜੀ ਇਹ ਹੀਫਰ।
ਠੀਕ ਹੈ ਜੀ।
ਇਹ ਬੱਚਿਆਂ ਦੀ ਗਰੋਥ ਵਾਸਤੇ ਪੰਜਵੇਂ ਮਹੀਨੇ ਤੋਂ ਸ਼ੁਰੂ ਕਰ ਦਿਓ, ਅਦਰਵਾਈਜ਼ ਬਾਕੀ ਕੰਪਨੀਆਂ ਦੀ ਕਾਫ ਸਟਾਰਟਰ, ਹੀਫਰ, ਕਾਫ ਗਰੋਵਰ ਆਂਦੀ ਆ। ਅਮੂਲ ਨੇ ਕਾਫ ਸਟਾਰਟਰ ਤੋਂ ਬਾਅਦ ਸਿੱਧੀ ਹੀਫਰ ਬਣਾਈ ਆ। ਪੰਜ ਮਹੀਨੇ ਤੱਕ, ਪਹਿਲਾਂ ਤਾਂ ਦੋ ਮਹੀਨੇ ਸਾਡਾ ਜੀਵਨ ਮਿਲਕ ਰਿਪਲੇਸਰ ਪਿਲਾਓ, ਉਸ ਤੋਂ ਬਾਅਦ ਤੁਸੀਂ ਕਾਫ ਸਟਾਰਟਰ ਪਾਓ।
ਠੀਕ ਹੈ ਜੀ।
ਇਹਦੀ ਡੋਜ਼ ਹੈਗੀ ਕਾਫ ਸਟਾਰਟਰ ਦੀ ਦੋ ਸੌ ਗ੍ਰਾਮ ਸਵੇਰੇ, ਦੋ ਸੌ ਗ੍ਰਾਮ ਸ਼ਾਮ ਨੂੰ। ਉਸ ਤੋਂ ਬਾਅਦ ਜਦੋਂ ਬੱਚਾ ਪੰਜ ਮਹੀਨੇ ਦਾ ਹੋ ਗਿਆ, ਉਸ ਤੋਂ ਬਾਅਦ ਹੀਫਰ ਆਪਣੀ ਪਾਊਗੀ। ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆ ਜੀ ਹੀਫਰ ਦਾ। ਇਹ ਬੱਚੇਦਾਨੀ ਦਾ ਜਿਹੜਾ ਵਿਕਾਸ ਜਲਦੀ ਕਰਦਾ ਆ।
ਤੇ ਜ਼ਰੂਰ ਹਰ ਕਿਸੇ ਭਰਾਵਾਂ ਨੂੰ ਇਹ ਜਰ- ਹਰ ਕੋਈ ਇਹ ਫੀਡ ਸਾਡੀ ਜ਼ਰੂਰ ਵਰਤ ਕੇ ਦੇਖੇ। ਅਮੂਲ ਕੰਪਨੀ ਦੀ ਇੱਕ ਫਾਰਮਰਾਂ ਦੀ ਕੰਪਨੀ ਆ, ਇਹ ਫਾਰਮਰਾਂ ਵਾਸਤੇ ਹੀ ਸ਼ੁਰੂ ਕੀਤੀ ਆ। ਸਨ ਚੌਂਹਠ ਦੇ ਵਿੱਚ ਫੀਡ ਬਣਾਉਣੀ ਸ਼ੁਰੂ ਕੀਤੀ ਸੀਗੀ। ਉਹ ਫੀਡ ਤਾਂ ਬਣਾਉਣੀ ਸ਼ੁਰੂ ਕੀਤੀ ਸੀ ਕਿ ਦੁੱਧ ਦੀ ਕੁਆਲਿਟੀ ਅਮੂਲ ਨੂੰ ਨਹੀਂ ਮਿਲਦੀ ਹੁੰਦੀ ਸੀ, ਤੇ ਦੁੱਧ ਦੀ ਕੁਆਲਿਟੀ ਹੁਣ ਬਹੁਤ ਸੋਹਣੀ ਦੁੱਧ ਦੀ ਕੁਆਲਿਟੀ ਮਿਲ ਰਹੀ ਆ। ਅਮੂਲ ਤੁਹਾਨੂੰ ਪਤਾ ਸਾਰਿਆਂ ਨੂੰ ਏਸ਼ੀਆ ਦੀ ਨੰਬਰ ਇੱਕ ਕੰਪਨੀ ਆ। ਤੇ ਬਾਕੀ ਸਾਡੇ ਪ੍ਰੋਡਕਟ ਅਮੂਲ ਦੇ ਤੁਸੀਂ ਵਰਤ ਕੇ ਦੇਖੋ, ਪੂਰਾ ਰਿਜ਼ਲਟ ਆਊਗਾ, ਤੁਸੀਂ ਨਿਰਾਸ਼ ਨਹੀਂ ਹੋਵੋਗੇ ਕਦੀ ਅਮੂਲ ਤੋਂ। ਬਾਕੀ ਡਿਸਟ੍ਰੀਬਿਊਟਰ ਕੋਈ ਬਣਨਾ ਚਾਹੁੰਦਾ ਹੈ ਤੇ ਕੰਪਨੀ ਨੈਟ ਤੇ ਨੰਬਰ ਕੰਪਨੀ ਦੇ ਹੈਗੇ ਆ, ਤੁਸੀਂ ਮੇਲ ਕਰੋ, ਫੋਨ ਕਰੋ ਤੇ ਆਪਣੇ ਏਰੀਆ 'ਚ ਅਮੂਲ ਦਾ ਕੈਟਲ ਫੀਡ ਦਾ ਤੁਸੀਂ ਕੰਮ ਸ਼ੁਰੂ ਕਰ ਸਕਦੇ ਆ। ਲਾਹੇਵੰਦ ਹੈ ਕੰਪਨੀ। ਓਕੇ, thank you, ਧੰਨਵਾਦ ਜੀ।
ਹੁਣ ਆਪਾਂ ਚੱਲਦੇ ਹਾਂ ਅੱਗੇ, ਅੱਗਿਓਂ ਜਿਹੜਾ ਇਹ ਮੇਲਾ ਉਹ ਜਾ ਕੇ ਦੇਖਦੇ ਆਂਗੇ। ਤੇ ਇੱਧਰ ਨਾਲੇ ਨਾਲ ਸੋਨਾਲੀਕਾ ਵਾਲੇ ਵੀ ਇੱਥੇ ਹੈਗੇ ਨੇ ਹਨਾ, ਇਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜਾ ਉਹ ਦਿਖਾ ਦਿੰਦੇ ਆਂਗੇ। ਸੋਨਾਲੀਕਾ ਵਾਲੇ ਇੱਥੇ ਆਪਦੇ ਟਰੈਕਟਰ ਜਿਹੜੇ ਉਹ ਲੈ ਕੇ ਆਏ ਹੋਏ ਨੇ, ਵੱਖ-ਵੱਖ ਜਿਹੜੇ ਇਹਨਾਂ ਦੇ ਮਾਡਲ ਨੇ, ਉਹ ਸਾਰੇ ਆਪਦੇ ਮਾਡਲ ਆਪਦੇ ਲੈ ਕੇ ਆਏ ਨੇ। ਸੋਨਾਲੀਕਾ ਸੱਤ ਸੌ ਪੰਜਾਹ ਜਿਵੇਂ ਹਨਾ, ਇਹਨਾਂ ਦਾ ਛੋਟਾ ਟਰੈਕਟਰ ਆ ਗਿਆ ਜਿਵੇਂ ਸੋਨਾਲੀਕਾ ਵਾਲਿਆਂ ਦਾ। ਇਹ ਟਰੈਕਟਰ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮੇਲੇ ਦੇ ਵਿੱਚੋਂ ਮਿਲਣਗੇ, ਇਹ ਵੀ ਤੁਸੀਂ ਇੱਥੇ ਬੁੱਕ ਜਿਹੜਾ ਉਹ ਕਰਵਾ ਸਕਦੇ ਹੋ। ਤੇ ਇਹ ਕੰਪਨੀਆਂ ਵੀ ਸਾਰੀਆਂ ਇੱਥੇ ਆਈਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਇੱਧਰ ਹਾਲ ਨੰਬਰ ਸੀ ਆ ਗਿਆ। ਕਾਫੀ ਸਾਰੇ ਹਾਲ ਨੇ ਇਹ ਮੇਲੇ ਦੇ ਵਿੱਚ, ਚਾਰ ਹਾਲ ਨੇ ਤੇ ਚਾਰੇ ਹਾਲ ਆਪਾਂ ਤੁਹਾਨੂੰ ਜਿਹੜੇ ਉਹ ਦਿਖਾ ਦਾਂਗੇ। ਤੇ ਉੱਪਰ ਇਸ ਤਰ੍ਹਾਂ ਜਿਹੜਾ ਉਹ ਲਿਖਿਆ ਹੋਇਆ, ਇਹ ਆ ਗਿਆ ਹਾਲ ਨੰਬਰ ਸੀ। ਹਾਲ ਨੰਬਰ ਸੀ ਜਿਹੜਾ ਉਹ ਆਪਾਂ ਜਾ ਕੇ ਦੇਖਦੇ ਹਾਂ। ਤੇ ਇੱਥੇ ਵੀ ਉਸੇ ਤਰ੍ਹਾਂ ਵੱਖ-ਵੱਖ ਕੰਪਨੀਆਂ ਨੇਗੀਆਂ ਜਿਹੜੀਆਂ ਇਹ ਹਾਲ ਦੇ ਵਿੱਚ ਵੀ। ਇੱਕ ਵਾਰ ਆਪਾਂ ਸਾਰਾ ਤੁਹਾਨੂੰ ਗੇੜਾ ਜਿਹੜਾ ਉਹ ਕਢਾ ਦਿੰਦੇ ਹਾਂ ਮੇਲੇ ਦਾ ਹਨਾ, ਸਾਰੀ ਹਾਲ ਆਪਾਂ ਜਿਹੜੇ ਉਹ ਦਿਖਾ ਦਿੰਦੇ ਹਾਂ, ਆਇਆ ਵੀ ਕੋਈ ਚੀਜ਼ ਜਿਹੜੀ ਉਹ ਮਿਸ ਨਾ ਹੋ ਜੇ। ਤੇ ਇੱਧਰ ਵੀ ਜਿਵੇਂ ਆਹ ਸਾਹਮਣੇ ਸਟਾਲ ਲੱਗੀ ਹੋਈ ਹੈ, ਇਹ ਵੀ ਖਲ ਫੀਡ ਵਾਲੀ ਦੀ ਉਹ ਜਿਹੜੀ ਉਹ ਸਟਾਲ ਲੱਗੀ ਹੋਈ ਹੈ। ਇਹ ਹਾਲ ਦੇ ਵਿੱਚ ਵੀ ਵੱਖ-ਵੱਖ ਕੰਪਨੀਆਂ ਵਾਲੇ ਜਿਹੜੇ ਉਹ ਆਏ ਹੋਏ ਨੇ, ਆਪਦੇ ਆਪਦੇ ਪ੍ਰੋਡਕਟ ਜਿਹੜੇ ਉਹ ਲੈ ਕੇ ਆਏ ਹੋਏ ਨੇ। ਜਿਵੇਂ ਅਸੀਸ ਵਾਲਿਆਂ ਦੀ ਆਹ ਸਟਾਲ ਆ, ਅਸੀਸ ਫੀਡ ਵਾਲੇ ਹਨਾ। ਤੇ ਆਪਾਂ ਸਾਰੇ ਹਾਲਾਂ ਦੇ ਵਿੱਚ ਜਿਹੜਾ ਉਹ ਇੱਕ ਵਾਰ ਗੇੜਾ ਜਿਹੜਾ ਉਹ ਕੱਢ ਲੈਂਦੇ ਆ, ਸਾਰਾ ਮੇਲਾ ਆਪਾਂ ਦੇਖ ਲੈਂਦੇ ਆ। ਤੇ ਇੱਧਰ ਨਾਲ ਇਹ ਵੇਰਕਾ ਵਾਲਿਆਂ ਦੀ ਸਟਾਲ ਜਿਹੜੀ ਉਹ ਲੱਗੀ ਹੋਈ ਹੈ। ਵੇਰਕਾ ਵਾਲੇ ਵੀ ਇੱਥੇ ਆਪਦੇ ਆਪਦੇ ਪ੍ਰੋਡਕਟ ਜਿਹੜੇ ਉਹ ਲੈ ਕੇ ਆਏ ਹੋਏ ਨੇ, ਜਿਹੜੇ ਜਿਹੜੇ ਪ੍ਰੋਡਕਟ ਵੇਰਕਾ ਜਿਹੜਾ ਉਹ ਬਣਾਉਂਦਾ, ਜਿਵੇਂ ਦੇਸੀ ਘਿਓ ਹੋ ਗਿਆ ਵੇਰਕਾ ਦਾ ਹਨਾ। ਤੇ ਐਵੇਂ ਸਾਰੇ ਪ੍ਰੋਡਕਟ ਇੱਥੇ ਕੰਪਨੀਆਂ ਆਪੋ ਆਪਣੇ ਜਿਹੜੀ ਉਹ ਲੈ ਕੇ ਆਈਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਤੁਹਾਨੂੰ ਹੋਰ ਜਿਹੜਾ ਉਹ ਮੇਲਾ ਇਹ ਦਿਖਾ ਦਿੰਦੇ ਆਂਗੇ। ਹਾਲ ਸੀ ਦੇ ਵਿੱਚ ਵੀ ਉਸੇ ਤਰ੍ਹਾਂ ਦੀਆਂ ਸਟਾਲਾਂ ਨੇ ਜਿਵੇਂ ਪਿਛਲੇ ਹਾਲ ਆਪਾਂ ਤੁਹਾਨੂੰ ਦਿਖਾਏ ਨੇ ਹਨਾ। ਇੱਥੇ ਵੀ ਵੱਖ-ਵੱਖ ਕੰਪਨੀ ਵਾਲੇ ਜਿਹੜੇ ਉਹ ਆਏ ਹੋਏ ਨੇ, ਜਿਹੜੀਆਂ ਇਹ ਖਲ ਫੀਡ ਦੇ ਨਾਲ ਸੰਬੰਧਿਤ ਪ੍ਰੋਡਕਟ ਬਣਾਉਂਦੇ ਨੇ ਜਾਂ ਦਵਾਈਆਂ ਵਾਲੀਆਂ ਸਟਾਲਾਂ ਹੋ ਗਈਆਂ ਹਨਾ। ਇਹ ਹਾਲ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਸਟਾਲਾਂ ਲੱਗੀਆਂ ਹੋਈਆਂ ਨੇਗੀਆਂ। ਤੇ ਚੱਲਦੇ ਹਾਂ ਇੱਥੋਂ ਬਾਹਰ, ਆਪਾਂ ਲਾਸਟ ਹਾਲ ਦੇ ਵਿੱਚ ਚੱਲਦੇ ਹਾਂ। ਇਹ ਹਾਲ ਸੀ ਸੀ ਤੇ ਹਾਲ ਆਪਾਂ ਡੀ ਦੇ ਵਿੱਚ ਚੱਲਦੇ ਹਾਂ। ਹੁਣ ਡੀ ਨੰਬਰ ਹਾਲ ਆਪਾਂ ਦੇਖਦੇ ਹਾਂ।
ਤੇ ਇਹ ਆ ਗਿਆ ਹਾਲ ਡੀ। ਇਹ ਹੁਣ ਆਪਾਂ ਹਾਲ ਡੀ ਦੇ ਵਿੱਚ ਵੀ ਇੱਕ ਗੇੜਾ ਆਪਾਂ ਜਿਹੜਾ ਉਹ ਲਾਇਆ ਹੁੰਦੇ ਆ, ਹਾਲ ਨੰਬਰ ਡੀ ਜਿਹੜਾ ਉਹ ਦੇਖਦੇ ਆਂਗੇ। ਤੇ ਇੱਥੇ ਆਪਾਂ ਦੇਖਦੇ ਹਾਂ ਵੀ ਕੀ ਕੀ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲਦਾ। ਤੇ ਇੱਥੇ ਵੀ ਉਸੇ ਤਰ੍ਹਾਂ ਦੂਜੇ ਹਾਲਾਂ ਵਾਂਗ ਜਿਹੜੀਆਂ ਉਹ ਸਟਾਲਾਂ ਉਹ ਲੱਗੀਆਂ ਹੋਈਆਂ ਨੇਗੀਆਂ। ਜਿਵੇਂ ਆਹ ਨੀਲਗਿਰੀ ਫੀਡ ਵਾਲੇ ਆ ਗਏ, ਇਹਨਾਂ ਦੀਆਂ ਫੀਡ ਵਾਲੇ ਸਾਰੇ ਪ੍ਰੋਡਕਟ ਨੇ। ਤੇ ਕੁਝ ਇੱਥੇ ਹੋਰ ਕੰਪਨੀਆਂ ਨੇਗੀਆਂ ਜਿਹੜੀਆਂ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਨੇ, ਜਿਹੜਾ ਫਾਰਮਾਂ ਦੇ ਵਿੱਚ ਸਮਾਨ ਵਰਤਿਆ ਜਾਂਦਾ ਹਨ, ਇਹ ਸਾਰਾ ਸਮਾਨ ਬਣਾਉਂਦੀਆਂ ਨੇ, ਜਿਵੇਂ ਦੁੱਧ ਵਾਲੀਆਂ ਮਸ਼ੀਨਾਂ ਹੋ ਗਈਆਂ। ਇਸ ਤਰ੍ਹਾਂ ਦੀਆਂ ਸਟਾਲਾਂ ਵੀ ਆਪਾਂ ਨੂੰ ਜਿਹੜੀਆਂ ਉਹ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਨਾਲ ਇਧਰ ਕੁਝ ਦਵਾਈਆਂ ਵਾਲੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਹੜੀਆਂ ਦਵਾਈਆਂ ਬਣਾਉਂਦੀਆਂ ਨੇ ਪਸ਼ੂਆਂ ਵਾਸਤੇ, ਕੈਲਸ਼ੀਅਮ ਜੈਲ ਆ ਇਹ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਇਹ ਹਾਲਾਂ ਦੇ ਵਿੱਚ ਇੱਥੇ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਜਿਹੜਾ ਉਹ ਜਾ ਕੇ ਦੇਖਦੇ ਹਾਂ। ਤੇ ਸਾਰੀਆਂ ਕੰਪਨੀਆਂ ਨੇ ਆਪੋ ਆਪਣੇ ਇੱਥੇ ਨਾਮ ਜਿਹੜੇ ਉਹ ਲਿਖੇ ਹੋਏ ਨੇ, ਉੱਪਰ ਬੋਰਡ ਜਿਹੜੇ ਉਹ ਨਾਮਾਂ ਦੇ ਆਪਦੇ ਲਾਏ ਹੋਏ ਨੇ, ਤੇ ਆਪੋ ਆਪਣੇ ਇੱਥੇ ਪ੍ਰੋਡਕਟ ਜਿਹੜੇ ਉਹ ਕੰਪਨੀਆਂ ਲੈ ਕੇ ਆਈਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਹੋਰ ਜਿਹੜਾ ਮੇਲੇ ਦਾ ਕੁਝ ਹਿੱਸਾ ਉਹ ਜਾ ਕੇ ਦਿਖਾਉਂਦੇ ਹਾਂ। ਤੇ ਇੱਥੇ ਵੀ ਮਸ਼ੀਨਾਂ ਜਿਵੇਂ ਆਪਾਂ ਬਾਹਰ ਵਾਲੇ ਪਾਸੇ ਤੁਹਾਨੂੰ ਦਿਖਾਈਆਂ ਸੀਗੀਆਂ, ਉਰੇ ਵੀ ਉਸੇ ਤਰ੍ਹਾਂ ਦੁੱਧ ਵਾਲੀਆਂ ਮਸ਼ੀਨਾਂ ਆ ਗਈਆਂ। ਆਪਾਂ ਪ੍ਰਾਈਜ਼ ਵੀ ਤੁਹਾਨੂੰ ਦੱਸੇ ਸੀਗੇ ਪਿਛਲੀ ਵੀਡੀਓ ਦੇ ਵਿੱਚ, ਪ੍ਰਾਈਜ਼ ਸਾਰੇ ਉਹ ਜਿਹੜੇ ਉਹ ਮਸ਼ੀਨਾਂ ਦੇ ਆਪਾਂ ਦੱਸੇ ਹੋਏ ਨੇ। ਸਾਹਮਣੇ ਆਹ ਸਟਾਲ ਲੱਗੀ ਹੋਈ ਹੈ ਤੇ ਡੈਰੀ ਮਾਰਟ, ਇਹਨਾਂ ਦੇ ਕੋਲ ਜਿਹੜੇ ਡੈਰੀ ਫਾਰਮਿੰਗ ਦੇ ਵਿੱਚ ਵਰਤੇ ਜਾਣ ਵਾਲੇ ਸਾਰੇ ਗੈਜਟ ਨੇ ਜਾਂ ਇਕਵਿਪਮੈਂਟ ਨੇ ਉਹ ਮਿਲਦੇ ਨੇ ਬਹੁਤ। ਤੇ ਇਹਨਾਂ ਦੀਆਂ ਇੱਥੇ ਮਸ਼ੀਨਾਂ ਵੀ ਜਿਹੜੀਆਂ ਉਹ ਪਈਆਂ ਨੇ ਦੁੱਧ ਵਾਸਤੇ, ਜਿਹੜੀਆਂ ਡੈਰੀ ਫਾਰਮਿੰਗ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਤੇ ਸਾਰੇ ਇਕਵਿਪਮੈਂਟ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਇਹਨਾਂ ਦੀ ਸਟਾਲ ਦੇ ਉੱਪਰ ਜਿਹੜੇ ਆਪਾਂ ਨੂੰ ਉਹ ਮਿਲਣਗੇ। ਆਹ ਹਾਲ ਆਪਾਂ ਜਿਹੜੇ ਉਹ ਦੇਖ ਕੇ ਆਏ ਆ, ਇੱਥੇ ਚਾਰ ਹਾਲ ਸੀਗੇ A B C D ਹਨਾ, ਚਾਰੋਂ ਆਪਾਂ ਹਾਲ ਦੇਖ ਲਏ। ਤੇ ਇੱਧਰ ਨਾਲੇ ਕੁਝ ਹੋਰ ਸਟਾਲਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਇੰਪਲੀਮੈਂਟ ਉਹ ਕੰਪਨੀਆਂ ਬਣਾਉਂਦੀਆਂ ਨੇ। ਇਹਨਾਂ ਦੇ ਵੱਖ-ਵੱਖ ਇੰਪਲੀਮੈਂਟ ਨੇ ਖੇਤੀਬਾੜੀ ਨਾਲ ਸੰਬੰਧਿਤ, ਰੋਟਾਵੀਟਰ ਹੋ ਗਏ, ਸੁਪਰ ਸੀਡਰ ਹੋ ਗਏ, ਜਾਂ ਚਾਰਾ ਕਟਾਈ ਵਾਲੀਆਂ ਜਿਹੜੀਆਂ ਉਹ ਮਸ਼ੀਨਾਂ ਹੋ ਗਈਆਂ ਹਨ। ਇਹ ਕੰਪਨੀਆਂ ਵੀ ਇੱਥੇ ਸਾਰੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇਗੀਆਂ। ਤੇ ਸਪਰੇਅ ਵਾਲੀਆਂ ਜਿਹੜੀਆਂ ਉਹ ਮਸ਼ੀਨਾਂ ਹੋ ਗਈਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਹੋਰ ਦੇਖਦੇ ਹਾਂ। ਇੱਧਰ ਸਾਰੀਆਂ ਕੰਪਨੀਆਂ ਵਾਲੀ ਨੇ ਜਿਹੜੇ ਅਲੱਗ-ਅਲੱਗ ਖੇਤੀਬਾੜੀ ਨਾਲ ਸੰਬੰਧਿਤ ਇਕਵਿਪਮੈਂਟ ਬਣਾਉਂਦੇ ਨੇ ਹਨਾ, ਉਹ ਸਾਰੀਆਂ ਹੀ ਇੱਥੇ ਕੰਪਨੀਆਂ ਆਈਆਂ ਹੋਈਆਂ ਨੇ। ਆ ਜਿਵੇਂ ਜੀ ਕਲਾਸ ਵਾਲਿਆਂ ਦੀ ਸਟਾਲ ਲੱਗੀ ਹੋਈ ਹੈ। ਜ਼ਿਆਦਾਤਰ ਅੱਜ ਇੱਥੇ ਚਾਰਾ ਕਟਾਈ ਵਾਲੀਆਂ ਹੀ ਮਸ਼ੀਨਾਂ ਕੰਪਨੀਆਂ ਉਹ ਲੈ ਕੇ ਆਈਆਂ ਨੇ, ਕਿਉਂਕਿ ਇਹ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਹੈ, ਤਾਂ ਕਰਕੇ ਚਾਰਾ ਕਟਾਈ ਵਾਲੀਆਂ ਮਸ਼ੀਨਾਂ ਨੇ। ਬਾਕੀ ਇੱਧਰ ਸਵਰਾਜ ਵਾਲਿਆਂ ਦੀ ਵੀ ਸਟਾਲ ਲੱਗੀ ਹੋਈ ਹੈ, ਸਵਰਾਜ ਸੱਤ ਸੌ ਚੁਤਾਲੀ ਹੈ ਨਾ, ਤੇ ਸਵਰਾਜ ਵਾਲੇ ਵੀ ਇੱਥੇ ਜਿਹੜੇ ਉਹ ਪਹੁੰਚੇ ਨੇ, ਇਹ ਵੀ ਆਪਦੇ ਜਿਹੜੇ ਉਹ ਟਰੈਕਟਰ ਇੱਥੇ ਲੈ ਕੇ ਆਏ ਨੇ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੋਰ ਕੰਪਨੀਆਂ ਜਿਹੜੀਆਂ ਆਈਆਂ ਸੀ ਟਰੈਕਟਰ ਵਾਲੀਆਂ, ਉਸੇ ਤਰ੍ਹਾਂ ਸਵਰਾਜ ਵੀ ਇੱਥੇ ਆਪਦੇ ਜਿਹੜੇ ਟਰੈਕਟਰਾਂ ਦੇ ਵੱਖ-ਵੱਖ ਮਾਡਲ ਉਹ ਲੈ ਕੇ ਆਏ ਨੇ। ਤੇ ਸਵਰਾਜ ਵਾਲਿਆਂ ਦੀ ਮਸ਼ੀਨ ਵੀ ਇੱਥੇ ਹੈਗੀ, ਮਸ਼ੀਨ ਵੀ ਆਪਦੀ ਇਹ ਲੈ ਕੇ ਆਏ ਨੇ ਇਹ।
ਤੇ ਇੱਧਰ ਆਪਾਂ ਅੱਗੇ ਕੁਝ ਹੋਰ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖ ਲੈਂਦੇ ਹਾਂ। ਤੇ ਆਹ ਕੁਝ ਖੇਤੀਬਾੜੀ ਦੇ ਵਿੱਚ, ਡੈਰੀ ਫਾਰਮਿੰਗ ਦੇ ਵਿੱਚ ਵਰਤਣ ਵਾਲੇ ਇਕਵਿਪਮੈਂਟ ਨੇ ਇਹਨਾਂ ਦੀ ਸਟਾਲ ਦੇ ਉੱਪਰ, ਹਨਾ। ਤੇ ਕੁਝ ਮਸਾਜ ਵਾਲੀਆਂ ਮਸ਼ੀਨਾਂ ਹੋ ਗਈਆਂ, ਤੇ ਇਸ ਤਰ੍ਹਾਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਮੇਲੇ ਵਿੱਚ ਲੱਗੀਆਂ ਹੋਈਆਂ ਨੇ। ਬਹੁਤ ਸਾਰਾ ਸਮਾਨ ਮਿਲੂਗਾ ਤੁਹਾਨੂੰ ਇੱਥੋਂ ਮਸਾਜ ਦੇ ਨਾਲ ਸੰਬੰਧਿਤ, ਹਨਾ, ਜਾਂ ਕੁਝ ਫਾਰਮਿੰਗ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ, ਲਾਈਟਾਂ ਵਗੈਰਾ ਹੋ ਗਈਆਂ। ਤੇ ਐਵੇਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਵੱਖ-ਵੱਖ ਕੰਪਨੀਆਂ ਜਿਹੜੀਆਂ ਉਹ ਆਈਆਂ ਨੇਗੀਆਂ। ਤੇ ਇਹਦੇ ਨਾਲ ਇਹ ਗੱਡੀ ਵਾਲੀਆਂ ਸਟਾਲਾਂ ਵੀ ਇੱਥੇ ਹੈਗੀਆਂ ਨੇ, ਹਨਾ, ਤੇ ਗੱਡੀਆਂ ਵਾਲੀਆਂ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇਗੀਆਂ। ਤੇ ਆਹ ਆ ਗਿਆ ਪੈਲ ਪਾਲ ਡੈਰੀ ਇਕਵਿਪਮੈਂਟਸ। ਇਹਨਾਂ ਦੇ ਡੈਰੀ ਇਕਵਿਪਮੈਂਟ ਨੇ ਸਾਰੇ ਜਿਹੜੇ ਡੈਰੀ ਫਾਰਮਿੰਗ ਦੇ ਵਿੱਚ ਜਿਹੜੇ ਉਹ ਵਰਤੇ ਜਾਂਦੇ ਨੇ, ਵੱਖ-ਵੱਖ ਇਹਨਾਂ ਦੀਆਂ ਜਿਹੜੀਆਂ ਉਹ ਮਸ਼ੀਨਾਂ ਨੇਗੀਆਂ। ਜੇ ਤੁਸੀਂ ਡੈਰੀ ਫਾਰਮਿੰਗ ਦਾ ਕਿੱਤਾ ਜਿਹੜਾ ਉਹ ਕਰਦੇ ਹੋ ਤਾਂ P D F A ਮੇਲੇ ਦੇ ਵਿੱਚ ਹਿੱਸਾ ਜ਼ਰੂਰ ਲਿਓ, ਤੁਹਾਨੂੰ ਬਹੁਤ ਕੁਝ ਨਵਾਂ ਇੱਥੋਂ ਸਿੱਖਣ ਨੂੰ ਮਿਲੂ। ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਿਹੜੀਆਂ ਉਹ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ। ਤੇ ਇੱਧਰ ਨਾਲ ਹੀ ਫਿਰ ਉਸੇ ਤਰ੍ਹਾਂ ਚਾਰਾ ਕਟਾਈ ਵਾਲੀਆਂ ਉਹ ਆ ਗਈਆਂ ਮਸ਼ੀਨਾਂ ਆ ਗਈਆਂ। ਰਣਧੀਰ ਗਰੁੱਪ ਵਾਲਿਆਂ ਦੀ ਇਹ ਮਸ਼ੀਨ ਹੈ ਚਾਰਾ ਕਟਾਈ ਵਾਲੀ। ਤੇ ਇਹ ਸਾਈਡ ਆਪਾਂ ਸਾਰੀ ਮੇਲੇ ਦੀ ਤੁਹਾਨੂੰ ਦਿਖਾਤੀ ਹੈ ਨਾ। ਤੇ ਆ ਵੀ ਨਾਲ ਇਹ ਰਾਮਗੜ੍ਹੀ ਵਾਲਿਆਂ ਦੀ ਸਟਾਲ ਆ ਗਈ, ਤੇ ਇਹਨਾਂ ਦੇ ਵੀ ਇੱਥੇ ਇਕਵਿਪਮੈਂਟਸ ਨੇ ਚਾਰਾ ਕਟਾਈ ਵਾਲੇ। ਬਾਕੀ ਨਾਲ ਇਹ ਇੱਧਰ ਕੁਝ ਟਰੈਕਟਰ ਵਾਲੀਆਂ ਸਟਾਲਾਂ ਆ ਗਈਆਂ, ਕੁਬੋਟਾ ਟਰੈਕਟਰ ਵਾਲੇ ਆ ਗਏ ਹਨਾ, ਤੇ ਇਹ ਵੀ ਇੱਥੇ ਟਰੈਕਟਰ ਜਿਹੜਾ ਉਹ ਲੈ ਕੇ ਆਏ ਹੋਏ ਨੇ। ਤੇ ਇਹਦਾ ਮੁੱਲ ਵੀ ਜਿਹੜਾ ਉਹ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਮੁੱਲ ਵੀ ਇਹਨਾਂ ਨੇ ਲਿਖਿਆ ਹੋਇਆ ਗਿਆਰਾਂ ਪਝੱਤਰ ਮੁੱਲ ਆ, ਤੇ ਨਾਲ ਇੱਥੇ ਫ੍ਰੀ ਆਈਫੋਨ ਜਿਹੜਾ ਉਹ ਲਿਖਿਆ ਹੋਇਆ। ਤੇ ਐਵੇਂ ਸਟਾਲਾਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ। ਇਹ ਮੇਲੇ ਤੇ ਮਿਲਣਾ ਜੀ ਫ੍ਰੀ ਆਈਫੋਨ? ਹਾਂਜੀ ਹਾਂਜੀ, ਮੇਲੇ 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 ਤੇ। ਠੀਕ ਹੈ ਜੀ। ਜੇ ਟਰੈਕਟਰ ਤੁਸੀਂ ਲੈਂਦੇ ਹੋ ਫ੍ਰੀ ਆਈਫੋਨ ਜਿਹੜਾ ਉਹ ਮਿਲੂਗਾ। ਆ ਤੁਸੀਂ ਪੜ੍ਹ ਲਓ, ਇੱਥੇ ਇਹਨਾਂ ਨੇ ਲਿਖਿਆ ਹੋਇਆ, ਜਿੰਨਾ ਟਾਈਮ ਇਹ ਮੇਲਾ ਚੱਲਦਾ ਹੈ ਨਾ, ਮੇਲੇ ਦਾ ਇਹ ਆਫਰ ਹੈ। ਤੇ ਐਵੇਂ ਆਫਰਾਂ ਵੀ ਤੁਹਾਨੂੰ ਜਿਹੜੀਆਂ ਉਹ ਮਿਲ ਜਾਂਦੀਆਂ ਨੇ ਇਹ ਜਦੋਂ ਤੁਸੀਂ ਐਗਜੀਬਿਸ਼ਨਾਂ ਦੇ ਵਿੱਚ, ਮੇਲਿਆਂ ਦੇ ਵਿੱਚ ਕਿਸੇ ਵੀ ਚੀਜ਼ ਦੀ ਬੁਕਿੰਗ ਜਿਹੜੀ ਉਹ ਕਰਵਾਉਂਦੇ ਹੋ ਤਾਂ ਆਫਰਾਂ ਤੁਹਾਨੂੰ ਮਿਲ ਜਾਂਦੀਆਂ ਨੇ। ਮੇਲਾ ਆਫਰ ਲੱਗੇ ਹੁੰਦੇ ਨੇ, ਕਿਸੇ ਕੰਪਨੀਆਂ ਨੇ ਪੈਸਿਆਂ ਦੀ ਛੋਟ ਦਿੱਤੀ ਹੁੰਦੀ ਹੈ ਤੇ ਕਈਆਂ ਕੰਪਨੀਆਂ ਨੇ ਕੁਝ ਜਿਹੜੇ ਨਾਲ ਗਿਫਟ ਦਿੱਤੇ ਹੁੰਦੇ ਨੇ, ਜਿਵੇਂ ਆਹ ਕੁਬੋਟਾ ਵਾਲਿਆਂ ਨੇ ਜਿਹੜਾ ਉਹ ਗਿਫਟ ਦਿੱਤਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ P D F A ਮੇਲੇ ਦਾ ਦੂਸਰਾ ਭਾਗ। ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਇਸ ਤੋਂ ਅੱਗੇ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੇਲੇ ਦਾ ਅੱਗੇ ਦਾ ਭਾਗ ਦਿਖਾਵਾਂਗੇ, ਕਿਉਂਕਿ ਇਹ ਮੇਲਾ ਬਹੁਤ ਵੱਡਾ ਹੁੰਦਾ ਤਾਂ ਕਰਕੇ ਵੀਡੀਓ ਬਹੁਤ ਜਿਹੜੀ ਉਹ ਲੰਬੀ ਬਣ ਜਾਂਦੀ ਆ, ਤਾਂ ਪਾਰਟਸ ਦੇ ਵਿੱਚ ਜਿਹੜੀ ਉਹ ਵੀਡੀਓ ਬਣਾਉਣੀ ਪੈਂਦੀ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।